ਉਧਾਰ ਲਏ ਹੋਏ ਪੈਸੇ ਨਹੀਂ ਮੋੜ ਰਿਹਾ ਸੀ, ਜਿਸ ਕਾਰਨ ਦੋਸਤ ਨੇ ਦੋਸਤ ਨੂੰ ਦਿੱਤੀ ਖੌਫਨਾਕ ਮੌਤ। ਜੀ ਹਾਂ, ਮਾਮਲਾ ਬਰਨਾਲਾ ਦਾ ਹੈ, ਜਿੱਥੇ ਬਰਨਾਲਾ ਪੁਲਿਸ ਨੇ ਇੱਕ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਹੈ। 24 ਜੂਨ ਨੂੰ ਪੱਖੋ ਕੈਂਚੀਆਂ ਨੇੜੇ ਮਿਲੀ ਨੌਜਵਾਨ ਦੀ ਲਾਸ਼ ਮਾਮਲੇ ਵਿੱਚ ਖੁਲਾਸਾ ਹੋਇਆ ਹੈ ਕਿ ਉਕਤ ਨੌਜਵਾਨ ਬੱਬੂ ਸਿੰਘ ਦਾ ਬੇਰਹਿਮੀ ਦੇ ਨਾਲ ਕਤਲ ਹੋਇਆ ਸੀ ਤੇ ਕਾਤਲ ਕੋਈ ਹੋਰ ਨਹੀਂ, ਉਸ ਦਾ ਦੋਸਤ ਹੀ ਨਿਕਲਿਆ। ਮਸਲਾ ਪੈਸਿਆਂ ਦੇ ਲੈਣ ਦੇਣ ਦਾ ਸੀ। ਬੱਬੂ ਪੈਸੇ ਵਾਪਸ ਕਰਨ ਵਿੱਚ ਟਾਲ ਮਟੋਲ ਕਰ ਰਿਹਾ ਸੀ, ਜਿਸ ਕਾਰਨ ਗੁੱਸੇ ਦੇ ਵਿੱਚ ਉਸਦੇ ਦੋਸਤ ਕੁਲਵਿੰਦਰ ਸਿੰਘ ਉਰਫ ਕਾਲਾ ਨੇ ਤੇਜ਼ਧਾਰ ਹਥਿਆਰ ਦੇ ਨਾਲ ਉਸ ਦਾ ਕਤਲ ਕਰ ਦਿੱਤਾ। ਮਾਮਲੇ ਦੀ ਜਾਂਚ ਕਰ ਰਹੀ ਪੁਲਿਸ ਨੇ ਸੀਸੀਟੀਵੀ ਫੁਟੇਜ ਖੰਗਾਲੀ ਤੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ, ਜਿਸ ਤੋਂ ਬਾਅਦ ਮੁਲਜ਼ਮ ਨੂੰ ਕਾਬੂ ਕਰ ਲਿਆ ਗਿਆ।
ਤਾਂ ਆਪਾਂ ਪੱਖੋ ਕੈਂਚੀਆਂ ਰੋਡ ਤੇ ਸਾਈਡ ਤੇ ਇੱਕ ਬਾਹਦ ਰਕਬਾ ਸੁਖਪੁਰਾ ਮੋੜ, ਉੱਥੇ ਇੱਕ ਬਾਡੀ ਪਈ ਹੈ ਇੱਕ ਯੰਗ ਮੇਲ ਦੀ, ਜਿੱਥੇ ਉਹਨਾਂ ਦੇ ਕਾਫੀ ਸੱਟਾਂ ਵੱਜੀਆਂ ਹੋਈਆਂ ਸੀ, ਖੂਨ ਨਾਲ ਲੱਥਪੱਥ ਸੀ। ਤੇ ਉਹਦੇ ਸਬੰਧ ਵਿੱਚ ਥਾਣਾ ਸਹਿਣਾ ਦੀ ਫੋਰਸ ਤੇ ਬਾਕੀ ਸਾਰੇ ਮੁਲਾਜ਼ਮ ਤੇ ਅਫਸਰ ਉੱਥੇ ਅਸੀਂ ਮੌਕੇ 'ਤੇ ਪਹੁੰਚੇ ਤੇ ਮੌਕੇ ਦਾ ਜਾਇਜ਼ਾ ਲਿੱਤਾ। ਉੱਥੋਂ ਸਾਨੂੰ ਇਹ ਗੱਲ ਸਾਹਮਣੇ ਆਈ ਕਿ ਵੀ ਉਸ ਬਾਡੀ ਦੇ ਨਾਲ ਹੀ ਕੁਝ 200 ਮੀਟਰ 'ਤੇ ਇੱਕ ਉਹਨਾਂ ਦੀ ਵਾਈਟ ਸਵਿਫਟ ਗੱਡੀ PB 13 BL 0837 number ਦੀ ਗੱਡੀ ਵੀ ਨਾਲ ਖੜ੍ਹੀ ਸੀ। ਇਸ ਦੇ ਸਬੰਧ ਵਿੱਚ ਅਸੀਂ ਟੀਮਾਂ ਕਨਸਟੀਟਿਊਟ ਕੀਤੀਆਂ, ਮੌਕੇ ਦੀ ਪੜਤਾਲ ਕੀਤੀ। ਇਹਦੇ ਸਬੰਧ ਵਿੱਚ ਭਰਪੂਰ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਢਿਲਵਾਂ ਜੀ ਦੇ ਬਿਆਨ 'ਤੇ ਮੁਕੱਦਮਾ ਨੰਬਰ 30 ਮਿਤੀ 24/6/2024 ਅਧੀਨ ਧਾਰਾ 302 ਥਾਣਾ ਸੈਣਾ ਦਰਜ ਰਜਿਸਟਰ ਕੀਤਾ ਗਿਆ। ਇਸ ਦੀ ਤਫਤੀਸ਼ ਦੇ ਸਬੰਧ ਵਿੱਚ ਫੋਰੈਂਸਿਕ ਦੀ ਟੀਮ, ਸਾਈਬਰ ਦੀ ਟੀਮ ਤੇ ਫਿੰਗਰਪ੍ਰਿੰਟ ਦੀ ਟੀਮਸ ਵੀ ਅਸੀਂ ਮੌਕੇ 'ਤੇ ਪਹੁੰਚੀਆਂ, ਸੀਸੀਟੀਵੀ ਐਨਾਲਿਸਿਸ ਕੀਤੀ ਤੇ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਮ੍ਰਿਤਕ ਹੈ ਬੱਬੂ ਸਿੰਘ ਪੁੱਤਰ ਗੁਰਮੀਤ ਸਿੰਘ, ਉਹ ਇੱਕ ਭਰਪੂਰ ਸਿੰਘ ਉਹਨਾਂ ਦੀ ਦੁਕਾਨ 'ਤੇ ਢਿਲਵਾਂ ਵਿਖੇ ਕੰਮ ਕਰਦੇ ਸੀ, ਜੋ ਕਿ ਸ਼ਾਮ ਨੂੰ ਵਕਤ ਕਰੀਬ 5 ਵਜੇ ਉਹ ਆਪਣੀ ਸ਼ੋਪ ਤੋਂ ਸਵਿਫਟ ਕਾਰ 'ਤੇ ਗਏ ਤੇ ਉੱਥੇ ਉਹ ਸ਼ਾਮ ਨੂੰ ਜਦੋਂ ਵਾਪਿਸ ਟਾਈਮ ਸਿਰ ਨਹੀਂ ਆਏ ਤਾਂ ਉਹਦੀ ਭਾਲ ਦੇ ਵਿੱਚ ਭਰਪੂਰ ਸਿੰਘ ਉੱਥੇ ਉਹਨਾਂ ਨੂੰ ਦੇਖਣ ਗਏ ਤਾਂ ਉੱਥੇ ਉਹਨਾਂ ਨੇ ਦੇਖਿਆ ਕਿ ਕੁਲਵਿੰਦਰ ਸਿੰਘ ਉਰਫ ਕਾਲਾ ਇਹ ਜਿਹੜਾ ਹੈ ਉਸ ਨੂੰ ਦਾਅ ਦੇ ਨਾਲ ਉਹਨਾਂ 'ਤੇ ਵਾਰ ਕਰ ਰਿਹਾ ਸੀ ਬੱਬੂ ਸਿੰਘ ਦੇ ਉੱਪਰ। ਤੇ ਇਸ ਦੇ ਆਧਾਰ ਦੇ ਉੱਪਰ ਅਸੀਂ ਕੁਲਵਿੰਦਰ ਸਿੰਘ ਨੂੰ ਵਿਦਇਨ 2 ਘੰਟੇ, 2 ਘੰਟਿਆਂ ਦੇ ਵਿੱਚ ਅਸੀਂ ਉਹਨੂੰ ਅਰੈਸਟ ਕੀਤੀ FIR registration ਤੋਂ ਤੇ ਜਿਹੜਾ ਵਾਰਦਾਤ ਵਿੱਚ ਵੈਪਨ ਯੂਜ਼ ਕੀਤਾ ਸੀਗਾ ਦਾਅ, ਉਹ ਅਸੀਂ ਰਿਕਵਰ ਕੀਤਾ ਤੇ ਇਸ ਦੇ ਨਾਲ ਹੀ ਜਿਹੜੇ ਦੋਸ਼ੀ ਨੇ ਜਿਹੜੇ ਵਾਰਦਾਤ ਦੇ ਦੌਰਾਨ ਕੱਪੜੇ ਪਾਏ ਸੀ, ਉਹਨਾਂ ਨੂੰ ਵੀ ਅਸੀਂ ਰਿਕਵਰ ਕੀਤਾ ਹੈ। ਜੀ ਹਾਂ, ਪੁੱਛਗਿੱਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇੱਕ ਦੂਜੇ ਦੇ ਜਾਣਕਾਰ ਸੀ ਇਹ। ਇੱਕ ਦੂਜੇ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਪੈਸੇ ਦੀ ਲੈਣ ਦੇਣ ਸੀਗੀ, ਉਹ ਚੱਲ ਰਹੀ ਸੀਗੀ। ਇਹਨਾਂ ਦਾ ਦੋਸ਼ੀ ਦਾ ਇਹ ਪੁੱਛਗਿੱਛ ਵਿੱਚ ਗੱਲ ਸਾਹਮਣੇ ਆਈ ਹੈ ਕਿ ਵੀ ਉਹ ਪੈਸੇ ਜਿਹੜੇ ਵਾਪਿਸ ਕਰਨ ਤੋਂ ਉਹ ਟਾਲ ਮਟੋਲ ਕਰ ਰਿਹਾ ਸੀ ਤੇ ਉਸ ਇਹੀ ਵਜ੍ਹਾ ਰੰਜਿਸ਼ ਕਰਕੇ ਉਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਮਸਲਾ ਜੀ ਇਹ?
ਦੇਖੋ, ਇਹ ਅਸੀਂ ਕੱਲ੍ਹ ਇੱਕ ਰਿਮਾਂਡ ਲਿੱਤਾ ਹੈ, ਉਹਦੇ ਵਿੱਚ ਸਾਡੀ ਰਿਕਵਰੀ ਹੋਈ ਹੈ। ਫਰਦਰ ਅਸੀਂ ਅੱਜ ਪੁਲਿਸ ਰਿਮਾਂਡ ਲਵਾਂਗੇ ਤਾਂ ਜਿਹੜੀ ਪੈਸਿਆਂ ਦੀ ਗੱਲ ਹੈਗੀ ਹੈ, ਉਹ ਅੱਜ ਅਸੀਂ ਪੁੱਛਗਿੱਛ ਦੇ ਵਿੱਚ ਫਰਦਰ ਕਰਾਂਗੇ ਤੇ ਕਿੰਨੇ ਪੈਸੇ ਦਾ ਲੈਣ ਦੇਣ ਸੀਗਾ, ਉਹ ਅਸੀਂ ਪੁੱਛਗਿੱਛ ਵਿੱਚ ਜਿਹੜਾ ਸਾਹਮਣੇ ਆਊਗਾ, ਉਹ ਅਸੀਂ ਜ਼ਰੂਰ ਤੁਹਾਨੂੰ ਦੱਸਾਂਗੇ।
ਕੀ ਇਸ ਬੰਦੇ ਦਾ ਹੋਰ ਵੀ ਅਪਰਾਧਿਕ ਪਿਛੋਕੜ ਹੈ ਜੀ?
ਨਹੀਂ, ਇਹਨਾਂ ਦੇ ਕੋਈ FIR ਦਰਜ ਨਹੀਂ ਹੈ।